ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Singh Son's Concept Classes 2.0। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ MICROECONOMICS ਦੇ ਇੱਕ ਹੋਰ ਬੜੇ ਪਿਆਰੇ ਜਿਹੇ ਟੌਪਿਕ ਬਾਰੇ, ਜਿਹਦਾ ਨਾਮ ਹੈ ਥਿਊਰੀ ਆਫ ਡਿਮਾਂਡ। ਇਸ ਤੋਂ ਪਹਿਲਾਂ ਆਪਾਂ ਚਾਰ ਚੈਪਟਰ ਕਰ ਚੁੱਕੇ ਹਾਂ। ਇੰਟਰੋਡਕਸ਼ਨ ਵਾਲਾ ਸੀ, PPC ਵਾਲਾ ਸੀ, ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਸੀ ਯੂਟਿਲਿਟੀ ਐਨਾਲਿਸਿਸ ਤੋਂ, ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਸੀ ਇੰਡੀਫਰੈਂਸ ਕਰਵ ਐਨਾਲਿਸਿਸ ਤੋਂ। ਫਿਲਹਾਲ ਇਹਦੀ ਗੱਲ ਕਰਦੇ ਹਾਂ। ਹਾਂ, ਉਹ ਪਿਛਲੀ ਵੀਡੀਓਜ਼ ਦੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ, ਇੱਧਰ ਦੇਖਿਓ। ਸਭ ਤੋਂ ਪਹਿਲਾਂ ਗੱਲ ਕਰੀਏ ਡਿਮਾਂਡ ਬਾਰੇ। ਡਿਮਾਂਡ ਦੀ ਡੈਫੀਨੇਸ਼ਨ ਪਹਿਲਾਂ ਤਾਂ ਦੇਖੋ ਹਲਕੀ ਫੁਲਕੀ ਹੈਗੀ ਹੈ। ਹਲਕੀ ਫੁਲਕੀ ਕਿਵੇਂ ਹੈ? ਡਿਮਾਂਡ ਕਿਸੇ ਕਮੋਡਿਟੀ ਦੀ ਡਿਜ਼ਾਇਰ ਹੈ ਕਿ ਉਸ ਨੂੰ ਆਪਾਂ ਬਾਏ ਕਰਾਂਗੇ, ਠੀਕ ਹੈ, ਖਰੀਦਾਂਗੇ, backed by sufficient purchasing power. Demand ਕਿਆ ਹੈ? ਕਿਸੇ ਕਮੋਡਿਟੀ ਨੂੰ ਲੈਣ ਦੀ ਇੱਛਾ, ਡਿਜ਼ਾਇਰ ਹੈ, ਠੀਕ ਹੈ ਜੀ, backed by sufficient purchasing power, ਖਰੀਦਣ ਵਾਸਤੇ ਪੈਸਾ ਵੀ ਹੈਗਾ। ਤੀਜੀ ਚੀਜ਼, ਤੇ ਖਰੀਦਣ ਦੀ ਨੀਅਤ ਵੀ ਹੈਗੀ ਹੈ, ਵਿਲਿੰਗਨੈਸ ਟੂ ਸਪੈਂਡ ਵੀ ਹੈਗਾ, ਠੀਕ ਹੈ। ਹੁਣ ਦਿੱਕਤ ਕਿਆ ਆਉਂਦੀ ਹੈ, ਸੋਚ ਕੇ ਦੇਖੋ। ਕਈ ਵਾਰ ਚੀਜ਼ਾਂ ਇੱਦਾਂ ਹੋ ਜਾਂਦੀਆਂ ਨੇ, ਜਿਵੇਂ ਕਿ ਇੱਕ ਰੋਲਸ ਰੋਇਸ ਗੱਡੀ ਹੈ ਜਿਹੜੀ ਮੈਨੂੰ ਬੜੀ ਵਧੀਆ ਲੱਗਦੀ ਹੈ, ਮੇਰੀ ਪੂਰੀ ਪੂਰੀ ਡਿਜ਼ਾਇਰ ਹੈ ਕਾਸ਼ ਮੈਨੂੰ ਮਿਲ ਜੇ ਉਹ, ਪਰ ਅਫਸੋਸ ਉਹ ਸਿਰਫ ਮੇਰੀ ਡਿਜ਼ਾਇਰ ਹੈ, ਮੇਰੇ ਕੋਲ ਉਹਨੂੰ ਲੈਣ ਦੇ ਪੈਸੇ ਨਹੀਂ ਹੈਗੇ, ਠੀਕ। ਦੂਸਰੀ ਚੀਜ਼, ਮੈਂ ਸੋਚ ਰਿਹਾ ਇੱਕ ਨਵੀਂ LED ਖਰੀਦ ਲੈਂਦੇ ਹਾਂ, ਘਰੇ ਵਾਲੀ ਜਿਹੜੀ ਲੱਗੀ ਉਹ ਥੋੜ੍ਹੀ ਛੋਟੀ ਲੱਗ ਰਹੀ ਮੈਨੂੰ, ਵੱਡੀ ਵਾਲੀ ਖਰੀਦਦੇ ਹਾਂ, ਤੇ ਪੈਸੇ ਵੀ ਹੈਗੇ ਨੇ, ਇਹੋ ਜਿਹੀ ਗੱਲ ਨਹੀਂ। ਕਿੰਨੇ ਦੇ ਆਊਗੀ? 40-50 ਹਜ਼ਾਰ ਦੇ ਆਊਗੀ, ਖਰੀਦ ਲੈਂਦੇ ਹਾਂ। ਪਰ ਮੈਂ ਉਡੀਕ ਰਿਹਾ ਕੋਈ ਸੇਲ ਸੂਲ ਆਵੇ ਤਕੜੀ ਜਿਹੀ, ਫਿਲਹਾਲ ਮੇਰੀ ਖਰੀਦਣ ਦੀ ਨੀਅਤ ਨਹੀਂ ਹੈਗੀ। ਦੇਖੋ, ਦੋਨੋਂ ਗੱਲਾਂ ਪੋਸੀਬਲ ਹੈ ਨਾ। ਕਿਸੇ ਦੀ ਡਿਜ਼ਾਇਰ ਹੋਵੇ ਕੁਛ ਐਸਾ ਖਰੀਦਣ ਦੀ ਜਿਹਦੇ ਵਾਸਤੇ ਉਹਦੇ ਕੋਲ ਪੈਸੇ ਨਹੀਂ ਹੈਗੇ, ਇਹ ਤਾਂ ਸਿਰਫ ਇੱਕ ਡਿਜ਼ਾਇਰ ਹੈ। ਦੂਸਰਾ ਡਿਜ਼ਾਇਰ ਹੈ, ਨਾਲ ਨਾਲ ਪੈਸੇ ਵੀ ਹੈਗੇ ਨੇ ਲਾਉਣ ਵਾਸਤੇ, ਪਰ ਬੰਦੇ ਦੀ ਨੀਅਤ ਨਹੀਂ ਹੈਗੀ। ਜਿਵੇਂ ਮੈਂ ਕਹਿ ਰਿਹਾ, ਮੇਰੀ ਹਲੇ ਨੀਅਤ ਨਹੀਂ ਹੈਗੀ, ਮਨ ਹੈਗਾ ਖਰੀਦ ਲਈਏ, ਪਰ ਮੈਂ ਉਡੀਕ ਕਰ ਰਿਹਾ ਵੀ ਕੋਈ ਸੇਲ ਸੂਲ ਆਵੇ, ਥੋੜ੍ਹੀ ਸਸਤੀ ਮਿਲ ਜੇ, ਫਿਰ ਮਜ਼ਾ ਆ ਜਾਊਗਾ, ਠੀਕ। ਨੀਅਤ ਨਹੀਂ ਹੈ ਫਿਲਹਾਲ ਖਰੀਦਣ ਦੀ, ਠੀਕ। ਤਾਂ ਡਿਮਾਂਡ ਕੀ ਹੈ? ਡਿਮਾਂਡ ਉਹ ਹੈ ਜਦੋਂ ਡਿਜ਼ਾਇਰ ਹੁੰਦੀ ਹੈ ਕਿਸੇ ਚੀਜ਼ ਨੂੰ ਖਰੀਦਣ ਦੀ, ਪੈਸਾ ਵੀ ਹੁੰਦਾ, ਨੀਅਤ ਵੀ ਹੁੰਦੀ ਹੈ ਕਿ ਆਪਾਂ ਖਰੀਦ ਲਈਏ, ਤਾਂ ਉਹ ਚੀਜ਼ ਖਰੀਦੀ ਜਾਂਦੀ ਵੀ ਹੈ ਬੇਸਿਕਲੀ, ਠੀਕ। ਹੁਣ ਇਸ ਨੂੰ ਲੈ ਕੇ ਹੀ ਇੱਕ ਛੋਟੇ ਛੋਟੇ ਡੈਫੀਨੇਸ਼ਨਸ ਬਣਦੀਆਂ ਨੇ ਜੋ ਕਿ ਡਿਮਾਂਡ ਦਾ ਪਾਰਟ ਨੇ, ਛੋਟੇ ਛੋਟੇ। ਦੇਖੋ, ਡਿਜ਼ਾਇਰ ਬਸ ਇੱਕ ਵਿਸ਼ ਹੈ ਕਿ ਚੀਜ਼ ਮਿਲ ਜਾਵੇ, ਪੈਸੇ ਹੋਣ ਨਾ ਹੋਣ ਡਜ਼ਨਟ ਮੈਟਰ। ਵਾਂਟ, ਹਾਂ, ਇਹ ਇੱਕ ਘੈਂਟ ਵਰਡ ਹੈ। ਵਾਂਟ ਦਾ ਮਤਲਬ ਡਿਜ਼ਾਇਰ ਹੈ backed by ability to satisfy the wish. Backed by ability ਦਾ ਮਤਲਬ ਪੈਸੇ ਹੈਗੇ ਨੇ, ਔਕਾਤ ਹੈਗੀ ਹੈ ਕਿ ਖਰੀਦ ਸਕਦੇ ਹਾਂ।
ਠੀਕ? ਤੇ ਜਦੋਂ ਔਕਾਤ, ਦੇਖੋ ਇੱਥੇ ਡਿਜ਼ਾਇਰ, ਇੱਥੇ ਔਕਾਤ, ਉਸ ਤੋਂ ਬਾਅਦ ਜਦੋਂ ਮਤਲਬ ਇੱਛਾ ਵੀ ਹੋ ਜਾਵੇ ਵੀ ਭਾਈ ਹੁਣ ਪੈਸੇ ਲਾ ਦਿੰਦੇ ਆ, ਮਨ ਵੀ ਹੋਵੇ, ਨੀਅਤ ਵੀ ਹੋਵੇ ਪੈਸੇ ਲਾਉਣ ਦੀ, ਫਿਰ ਜਾ ਕੇ ਬਣ ਜਾਂਦੀ ਹੈ ਡਿਮਾਂਡ। ਠੀਕ? ਇਹ ਫਸਟ ਲੈਵਲ ਹੈ, ਇਹ ਸੈਕੰਡ ਲੈਵਲ ਹੈ, ਥਰਡ ਲੈਵਲ ਹੈ, ਐਵੇਂ ਸਮਝ ਲਓ। ਠੀਕ ਹੈ ਜੀ। ਅੱਗੇ ਜਿਹੜੀ ਮੇਨ ਡੈਫੀਨੇਸ਼ਨ ਹੈ, ਜਿਹੜੀ ਜ਼ਿਆਦਾ ਬੁੱਕ 'ਚ ਯੂਜ਼ ਆਪਾਂ ਪੇਪਰ ਵਾਸਤੇ ਯੂਜ਼ ਕਰਨੀ ਹੈ ਤੇ ਜੋ ਆਪਾਂ ਲਰਨ ਵੀ ਕਰਨੀ ਹੈ, ਜ਼ਿਆਦਾ ਇੰਪੋਰਟੈਂਟ ਹੈ, ਉਹ ਆਹ ਵਾਲੀ ਹੈ। ਦੇਖਿਓ ਜ਼ਰਾ, ਡਿਮਾਂਡ ਤੇ ਕੁਆਂਟੀਟੀ ਡਿਮਾਂਡਡ, ਇਹ ਬਹੁਤ ਇੰਪੋਰਟੈਂਟ ਟੌਪਿਕ ਹੈ। ਪਹਿਲਾਂ ਡਿਮਾਂਡ ਬਾਰੇ ਸਮਝੋ। ਡਿਮਾਂਡ ਕੀ ਹੁੰਦੀ ਹੈ? Demand refers to different possible quantities. ਇੱਥੇ ਮੈਂ ਕਹਿ ਰਿਹਾ ਡਿਫਰੈਂਟ ਪੋਸੀਬਲ ਕੁਆਂਟੀਟੀਜ਼, ਅਲੱਗ-ਅਲੱਗ ਕੁਆਂਟੀਟੀਜ਼ ਹੈ। ਆਪਾਂ ਇੱਥੇ ਇੱਕ ਕੁਆਂਟੀਟੀ ਦੀ ਗੱਲ ਨਹੀਂ ਕਰ ਰਹੇ, ਆਪਾਂ ਗੱਲ ਕਰ ਰਹੇ ਹਾਂ ਅਲੱਗ-ਅਲੱਗ ਕੁਆਂਟੀਟੀਜ਼ ਦੀ। ਮੈਂ ਐਗਜ਼ਾਮਪਲ ਦੇਣਾ, ਟੈਨਸ਼ਨ ਨਾ ਲਓ। ਆਫ ਅ ਕਮੋਡਿਟੀ, ਕਿਸੇ ਚੀਜ਼ ਦੀ, that the customer is ready to buy, customer ਖਰੀਦਣ ਨੂੰ ਤਿਆਰ ਹੈ, at different possible prices of that commodity, ਅਲੱਗ-ਅਲੱਗ ਰੇਟ ਤੇ। ਹੁਣ ਤੁਸੀਂ ਇਹ ਗੌਰ ਕਰੋ, ਇੱਥੇ ਕੁਆਂਟੀਟੀਜ਼ ਵਰਡ ਆ ਗਿਆ, ਇੱਥੇ ਪ੍ਰਾਈਸਿਸ ਵਰਡ ਆ ਗਿਆ। ਆਪਾਂ ਤਾਂ ਸਿੰਪਲ ਜਿਹੀ ਗੱਲ ਕਰਦੇ ਆ ਨਾ ਵੀ ਇਸ ਮਾਰਕਰ ਨੂੰ ਖਰੀਦਣ ਦੀ ਮੇਰੀ ਡਿਮਾਂਡ ਹੈ ਤੇ ਮੈਂ ਇਹਦੇ ਵਾਸਤੇ 20 ਰੁਪਏ ਦੇਣ ਨੂੰ ਤਿਆਰ ਹਾਂ, ਬਸ ਗੱਲ ਇੱਥੇ ਖਤਮ। ਪਰ ਨੈਚੁਰਲ ਫਿਨੋਮੀਨਾ ਜੋ ਹੈ ਨਾ, ਕੰਜ਼ਿਊਮਰ ਦੀ ਜੋ ਸਾਈਕੋਲੋਜੀ ਹੈ, ਜਦੋਂ ਇੱਕ ਬੰਦਾ ਮੰਡੀ ਗਿਆ ਸਬਜ਼ੀ ਖਰੀਦਣ ਵਾਸਤੇ ਤਾਂ ਦੇਖੋ ਫਿਰ ਉੱਥੇ ਕੀ ਸੀਨ ਹੁੰਦਾ ਹੁੰਦਾ। ਸਪੋਜ਼ ਕਰੋ ਮੈਂ ਹੀ ਗਿਆ ਤੇ ਮੈਨੂੰ ਕਿਸੇ ਬੰਦੇ ਨੇ ਕਿਹਾ ਵੀ 100 ਰੁਪਏ ਕਿਲੋ ਅੰਬ ਮਿਲਦੇ ਪਏ ਨੇ। ਠੀਕ, 100 ਰੁਪਏ ਕਿਲੋ ਅੰਬ ਨੇ। ਮੈਂ ਕਿਹਾ, ਭਰਾਵਾ ਐਂ ਕਰ, ਥੋੜੇ ਸਸਤੇ ਲਾ ਲੈ, ਜੇ ਤੂੰ ਲਾਏਂਗਾ 80 ਰੁਪਏ ਕਿਲੋ ਤਾਂ ਮੈਂ ਤੇਰੇ ਤੋਂ 2 ਕਿਲੋ ਅੰਬ ਖਰੀਦਣ ਨੂੰ ਤਿਆਰ ਹਾਂ। ਜੇ ਤੂੰ 100 ਰੁਪਏ ਕਿਲੋ ਰੇਟ ਲਾਣਾ, ਫਿਰ ਤਾਂ ਮੈਂ ਭਾਈ ਮੈਂ ਫਿਰ ਜਾਂ ਤਾਂ ਖਰੀਦੂੰਗਾ ਨਹੀਂ, ਤੇ ਫਿਰ ਵੀ ਜੇ ਮੈਂ ਬਹੁਤਾ ਔਖਾ ਹੋਇਆ ਫਿਰ ਮੈਂ ਅੱਧਾ ਕਿਲੋ ਖਰੀਦੂੰਗਾ, ਇਸ ਤੋਂ ਵੱਧ ਨਹੀਂ ਮੈਂ ਖਰੀਦਦਾ। ਵੀ ਜੇ ਤੂੰ ਸਸਤਾ ਲਾਏਂਗਾ ਤਾਂ ਮੈਂ ਜ਼ਿਆਦਾ ਖਰੀਦਣ ਨੂੰ ਤਿਆਰ ਹਾਂ। ਸੋਚ ਕੇ ਦੇਖੋ, ਇੱਕ ਹੋਰ ਸੀਨ ਬਣ ਜੇ, ਜੇ ਉਹ ਬੰਦਾ ਮੈਨੂੰ 80 ਦੀ ਬਜਾਏ 60 ਰੁਪਏ ਕਿਲੋ ਲਾ ਦੇਵੇ, ਮੈਂ ਤਾਂ ਕਹੂੰਗਾ ਫਿਰ ਮੈਂ 3 ਕਿਲੋ ਖਰੀਦ ਲੂੰਗਾ, ਘਰ ਨੂੰ ਵੰਡ ਦੂੰਗਾ, ਹੋਰ ਫਿਰ ਆਪਣੇ ਰਿਸ਼ਤੇਦਾਰ ਨੂੰ ਵੰਡ ਦੂੰਗਾ। ਕੀ ਚੱਕਰ ਹੈ? ਜਿੰਨੀ ਚੀਜ਼ ਮੈਨੂੰ ਸਸਤੀ ਮਿਲੇਗੀ, ਮੈਂ ਉਨੀ ਜ਼ਿਆਦਾ ਖਰੀਦਣ ਦੀ ਇੱਛਾ ਕਰੂੰਗਾ। ਇਹ ਇੱਕ ਬੜਾ ਨੈਚੁਰਲ ਜਿਹਾ ਫਿਨੋਮੀਨਾ ਹੁੰਦਾ, ਬਹੁਤ ਨੈਚੁਰਲ ਜਿਹਾ। ਇਸੇ ਕਰਕੇ ਤੁਸੀਂ ਇਹ ਦੇਖੋ, different prices 100, 80, 60 are related with different quantities of the product purchased. ਅਲੱਗ-ਅਲੱਗ ਪ੍ਰਾਈਸਸ ਦੇ ਉੱਤੇ ਅਲੱਗ-ਅਲੱਗ ਕੁਆਂਟੀਟੀ ਪਰਚੇਜ਼ ਕਰਨ ਦੀ ਇੱਛਾ ਹੈ ਕੰਜ਼ਿਊਮਰ ਦੀ।
ਐਸਾ ਨਹੀਂ ਕਿ ਉਹ ਖਰੀਦ ਰਿਹਾ ਹੈ ਵੀ ਹੁਣ ਇੱਥੇ ਆਪਾਂ ਗੱਲ ਕਰ ਰਹੇ ਹਾਂ ਕਿ ਉਹ ਰੈਡੀ ਟੂ ਬਾਈ ਹੈ, ਰੈਡੀ ਟੂ ਬਾਈ, ਖਰੀਦਣ ਨੂੰ ਪੂਰਾ ਤਿਆਰ ਬੈਠਾ ਅਲੱਗ-ਅਲੱਗ ਕੁਆਂਟੀਟੀਜ਼ ਤੇ ਵੀ। ਅਗਰ ਇੰਨੇ ਰੁਪਏ ਦਾ ਦਊਗਾ ਤਾਂ ਇੰਨੇ ਦੀ ਖਰੀਦੂਗਾ, ਅਗਰ ਇੰਨੇ ਰੁਪਏ ਦਾ ਮਿਲੇਗਾ ਤਾਂ ਇੰਨਾ ਖਰੀਦੇਗਾ ਉਹ। ਆ ਚੀਜ਼ ਠੀਕ। ਅੱਗੇ ਦੇਖਣਾ, ਕੁਆਂਟੀਟੀ ਡਿਮਾਂਡਡ ਕੀ ਹੈ ਫਿਰ? It refers to a specific quantity to be purchased against a specific price of commodity. Specific quantity, ਜਿਵੇਂ ਕਿ ਮੈਂ ਇੱਥੇ ਤੁਹਾਨੂੰ 1, 2, 3 ਕੇਸ ਦਿਖਾਤੇ, ਇਹ ਤਿੰਨੋਂ ਕੇਸ, ਤਿੰਨ ਦੀ ਬਜਾਏ 30 ਕੇਸ ਵੀ ਹੋ ਸਕਦੇ ਨੇ ਭਾਈ, 10 ਕੇਸ ਵੀ ਹੋ ਸਕਦੇ ਨੇ, 5 ਕੇਸ ਵੀ ਹੋ ਸਕਦੇ ਨੇ। ਇਹ ਜਿਹੜੇ ਤਿੰਨ ਕੇਸ ਮੈਂ ਦਿਖਾਏ ਨੇ, ਇਹ ਤਿੰਨੋਂ ਕੇਸ ਰਿਪਰੈਜ਼ੈਂਟ ਕਰਦੇ ਨੇ ਡਿਮਾਂਡ ਨੂੰ। ਬਟ ਜੇ ਇਹਨਾਂ ਤਿੰਨਾਂ ਵਿੱਚੋਂ ਸਿਰਫ ਇੱਕ ਕੇਸ ਦੀ ਗੱਲ ਕਰਾਂ, ਇੱਕ ਖਾਸ ਕੇਸ ਦੀ ਗੱਲ ਕਰਾਂ, ਜਿਹੜੇ ਮਰਜ਼ੀ ਇੱਕ ਦੀ, ਚਾਹੇ ਲਗਾ ਲਓ ਇਹ ਵਾਲਾ ਕੇਸ ਹੈ, ਜਿਵੇਂ ਅਗਰ ਮੈਂ ਇਹਦੀ ਗੱਲ ਕਰਾਂ ਤਾਂ ਇਹਨੂੰ ਆਪਾਂ ਬੋਲਾਂਗੇ ਕੁਆਂਟੀਟੀ ਡਿਮਾਂਡਡ, ਕਿ ਅਗਰ ਜਦੋਂ ਬੰਦਾ ਉਹ 80 ਰੁਪਏ ਕਿਲੋ ਰੇਟ ਲਗਾ ਰਿਹਾ ਸੀ ਤਾਂ ਕੁਆਂਟੀਟੀ ਜੋ ਮੇਰੇ ਵੱਲੋਂ ਡਿਮਾਂਡ ਕੀਤੀ ਗਈ, that will be 2 kg of mangoes। ਠੀਕ ਹੈ। ਕੁਆਂਟੀਟੀ ਡਿਮਾਂਡਡ ਕੀ ਹੈ? ਸਪੈਸੀਫਿਕ ਕੁਆਂਟੀਟੀ ਪਰਚੇਜ਼ ਕੀਤੀ ਜਾਏਗੀ ਸਪੈਸੀਫਿਕ ਪ੍ਰਾਈਸ ਦੇ ਉੱਤੇ। ਠੀਕ। ਹੁਣ ਇਸ ਤੋਂ ਇਲਾਵਾ ਦੋ ਕੁ ਮੈਂ ਵਿਹਲੀਆਂ ਜਿਹੀਆਂ ਗੱਲਾਂ ਦੱਸ ਦਵਾਂ, ਕਿਉਂਕਿ ਦੱਸਣੀ ਮੇਰੀ ਮਜਬੂਰੀ ਹੈ, ਕਿ ਇੱਕ ਤਾਂ ਇੱਥੇ ਕਮੋਡਿਟੀ ਵਰਡ ਹੈ, ਇੱਥੇ ਆਪਾਂ ਗੁੱਡਸ ਵਰਡ ਲਿਖਣ ਤੋਂ ਥੋੜਾ ਜਿਹਾ ਘੋਲ ਕਰਿਓ। ਕਈ ਟੀਚਰ ਲਿਖਵਾ ਦਿੰਦੇ ਨੇ, ਕਈ ਟੀਚਰ ਥੋੜਾ ਜਿਹਾ ਬੁਰਾ ਮਨਾ ਜਾਂਦੇ ਨੇ। ਕਿਉਂ? ਮੈਂ ਇੱਕ ਟੀਚਰ ਦੇ ਮੂੰਹੋਂ ਸੁਣਿਆ ਸੀਗਾ, ਸ਼ਾਇਦ ਉਹਦੀ ਗੱਲ ਠੀਕ ਵੀ ਸੀਗੀ, ਅੱਛੀ ਲੱਗੀ ਮੈਨੂੰ ਗੱਲ। ਉਹ ਕਹਿੰਦਾ ਸੀ ਗੁੱਡਸ ਵਰਡ ਨਾ ਲਿਖਿਓ। ਰੀਜ਼ਨ, ਕਿਉਂਕਿ ਗੁੱਡਸ ਦੇ ਵਿੱਚ ਸਰਵਿਸਿਜ਼ ਵੀ ਇਨਕਲੂਡ ਹੁੰਦੀਆਂ ਨੇ। ਜੈਸੇ ਮੈਂ ਤੁਹਾਨੂੰ ਸਰਵਿਸਿਜ਼ ਦੇ ਰਿਹਾ, ਐਜੂਕੇਸ਼ਨ ਸਰਵਿਸਿਜ਼, ਡਾਕਟਰ ਤੁਹਾਨੂੰ ਹੈਲਥ ਸਰਵਿਸਿਜ਼ ਦਿੰਦੇ ਨੇ। ਠੀਕ। ਗੁੱਡਸ ਦੇ ਵਿੱਚ ਸਰਵਿਸਿਜ਼ ਇਨਕਲੂਡ ਹੁੰਦੀਆਂ ਨੇ, ਬਟ ਕਮੋਡਿਟੀ ਦਾ ਮਤਲਬ ਫਿਜ਼ੀਕਲ ਗੁੱਡਸ ਹੈ, ਉਹ ਗੁੱਡਸ ਜਿਨ੍ਹਾਂ ਨੂੰ ਆਪਾਂ ਟੱਚ ਕਰ ਸਕਦੇ ਹਾਂ, ਜਿਵੇਂ ਕਿ ਮਾਰਕਰ, ਜਿਵੇਂ ਕਿ ਸ਼ਰਟ, ਜਿਵੇਂ ਕਿ ਮਾਈਕ। ਠੀਕ। ਤਾਂ ਉਹ ਕਹਿੰਦਾ ਸੀ ਵੀ ਡਿਮਾਂਡ, ਜਦੋਂ ਆਪਾਂ ਡੈਫੀਨੇਸ਼ਨ ਲਿਖ ਰਹੇ ਹਾਂ, ਡਿਮਾਂਡ ਬਾਰੇ ਗੱਲ ਕਰ ਰਹੇ ਹਾਂ, ਇੱਥੇ ਗੱਲ ਸਿਰਫ ਫਿਜ਼ੀਕਲ ਗੁੱਡਸ ਦੀ ਕਰਨੀ ਹੈ, ਸਰਵਿਸਿਜ਼ ਦੀ ਗੱਲ ਨੂੰ ਆਪਾਂ ਥੋੜਾ ਜਿਹਾ ਸਾਈਡ ਤੇ ਰੱਖੋ। ਤਾਂ ਇੱਥੇ ਕਮੋਡਿਟੀ ਵਰਡ ਹੀ ਜ਼ਿਆਦਾ ਬੈਟਰ ਹੈ, ਅੱਛਾ, ਵਧੀਆ ਹੈ। ਦੂਸਰੀ ਇੱਕ ਹੋਰ ਵੀ ਇੱਕ ਬੜਾ ਪਿਆਰਾ ਜਿਹਾ ਪੁਆਇੰਟ ਸੀਗਾ, ਉਹ ਸੀਗਾ ਇਸ ਨੂੰ ਲੈ ਕੇ, ਹਾਂ, ਮੈਂ ਤਾਂ ਵਰਡ ਗੁੰਮ ਗਿਆ ਸੀ। ਮੈਂ ਕਿਹਾ ਮੇਰਾ ਕਸਟਮਰ ਲਿਖਿਆ, ਕਈਆਂ ਬੁੱਕਸ ਦੇ ਵਿੱਚ ਇੱਥੇ ਕਸਟਮਰ ਦੀ ਬਜਾਏ ਕੰਜ਼ਿਊਮਰ ਲਿਖਿਆ ਹੁੰਦਾ। ਕੰਜ਼ਿਊਮਰ ਕਿ ਕਸਟਮਰ, ਦੋਵਾਂ 'ਚ ਫਰਕ ਕੀ ਹੁੰਦਾ? ਇੱਕ ਮਿੰਟ, ਕੰਜ਼ਿਊਮਰ ਕੌਣ ਨੇ?
ਤੇ ਕਸਟਮਰ ਕੌਣ ਨੇ? ਕੰਜ਼ਿਊਮਰ ਵਰਸਸ ਕਸਟਮਰ ਲੜਾਈ ਸਮਝੋ ਧਿਆਨ ਨਾਲ। ਕੰਜ਼ਿਊਮਰ ਉਹ ਜੋ ਕੰਜ਼ਿਊਮ ਕਰਦੇ ਨੇ, ਜੋ ਚੀਜ਼ਾਂ ਨੂੰ ਵਰਤਦੇ ਨੇ। ਕਸਟਮਰ ਉਹ ਜੋ ਚੀਜ਼ਾਂ ਨੂੰ ਖਰੀਦਦੇ ਨੇ। ਹੁਣ ਤੁਸੀਂ ਕਹੋਗੇ ਵੀ ਇਹ ਤਾਂ ਅਜੀਬ ਜਿਹੀ ਗੱਲ ਹੈ, ਜੋ ਖਰੀਦੂਗਾ ਉਹ ਵਰਤੂਗਾ ਹੀ। ਬਿਲਕੁਲ ਠੀਕ ਹੈ ਜੀ, ਇੱਕੋ ਬੰਦਾ ਕੰਜ਼ਿਊਮਰ ਤੇ ਕਸਟਮਰ ਦੋਨੋਂ ਹੋ ਸਕਦਾ ਹੈ। ਜੈਸੇ ਕਿ ਮਾਰਕਰ ਮੈਂ ਖੁਦ ਖਰੀਦਿਆ ਸੀ ਤੇ ਮੈਂ ਹੀ ਵਰਤ ਰਿਹਾ, ਮੈਂ ਕੰਜ਼ਿਊਮਰ ਵੀ ਹਾਂ ਇਸ ਮਾਰਕਰ ਦਾ, ਮੈਂ ਕਸਟਮਰ ਵੀ ਹਾਂ ਇਸ ਮਾਰਕਰ ਦਾ। ਬਟ ਜਿਵੇਂ ਸਪੋਜ਼ ਕਰੋ ਮੈਂ ਇੱਕ ਘੜੀ ਖਰੀਦੀ ਸੀਗੀ ਆਪਣੇ ਇੱਕ ਫਰੈਂਡ ਨੂੰ ਗਿਫਟ ਦੇਣ ਲਈ। ਉਹ ਘੜੀ ਖਰੀਦੀ, ਘੜੀ ਮੈਂ ਖਰੀਦੀ, ਮੈਂ ਉਸ ਘੜੀ ਲਈ ਕਸਟਮਰ ਹਾਂ, ਪਰ ਕੰਜ਼ਿਊਮਰ ਮੇਰਾ ਫਰੈਂਡ ਹੈ। ਤਾਂ ਕਈ ਵਾਰ ਇਹ ਦੋਨੋਂ ਅਲੱਗ-ਅਲੱਗ ਹੋ ਜਾਂਦੇ ਨੇ। ਕੰਜ਼ਿਊਮਰ ਉਹ ਜਿਹਨੇ ਕੰਜ਼ਿਊਮ ਕਰਨਾ ਹੈ, ਵਰਤਣਾ ਹੈ ਚੀਜ਼ ਨੂੰ, ਕਸਟਮਰ ਉਹ ਜਿਸਨੇ ਖਰੀਦਣਾ ਹੈ। ਤਾਂ ਕਈ ਟੀਚਰ ਇੱਥੇ ਕਸਟਮਰ ਲਿਖਵਾਉਣਾ ਜ਼ਿਆਦਾ ਪ੍ਰੈਫਰ ਕਰਦੇ ਨੇ ਕੰਜ਼ਿਊਮਰ ਦੀ ਬਜਾਏ। ਉਹ ਕਹਿੰਦੇ ਨੇ ਕਸਟਮਰ ਲਿਖੋ, ਕੰਜ਼ਿਊਮਰ ਨਾ ਲਿਖੋ। ਪਰ ਮੈਂ ਦੱਸ ਦਵਾਂ, ਕਈ ਬੁੱਕਸ ਵਿੱਚ ਕੰਜ਼ਿਊਮਰ ਵੀ ਲਿਖਿਆ ਪਿਆ, ਕਈਆਂ 'ਚ ਕਸਟਮਰ ਲਿਖਿਆ ਪਿਆ। ਤੁਸੀਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ ਕਿ ਤੁਸੀਂ ਜਿਹੜੀ ਬੁੱਕ ਫੋਲੋ ਕਰ ਰਹੇ ਹੋ ਉਹ 'ਚ ਕਸਟਮਰ ਹੈ ਕਿ ਕੰਜ਼ਿਊਮਰ। ਡਿਮਾਂਡ ਬਾਰੇ ਸਮਝਣ ਤੋਂ ਬਾਅਦ ਇੱਕ ਆ ਛੋਟਾ ਜਿਹਾ ਟੌਪਿਕ ਸਮਝਿਓ, ਡਿਮਾਂਡ Schedule ਤੇ ਡਿਮਾਂਡ ਆਪਾਂ ਇਸ ਤੋਂ ਬਾਅਦ ਕਰਨਾ ਕਰਵ। ਦੇਖੋ, ਜਿੰਨਾ ਵੀ ਨਾਰਮਲੀ MICROECONOMICS ਦਾ ਡੇਟਾ ਹੈ, ਪਹਿਲਾਂ ਆਪਾਂ ਟੇਬਲ ਦਿਖਾਉਂਦੇ ਹਾਂ, ਫਿਰ ਆਪਾਂ ਇੱਕ ਕਰਵ ਦਿਖਾ ਦਿੰਦੇ ਹਾਂ। ਜਿਹੜਾ ਉਹ ਟੇਬਲ ਹੁੰਦਾ ਉਹਦੇ ਲਈ ਆਪਾਂ ਜ਼ਿਆਦਾਤਰ ਵਰਡ ਯੂਜ਼ ਕਰਦੇ ਹਾਂ Schedule, ਕਈ ਸ਼ਡਿਊਲ ਬੋਲਦੇ ਨੇ, ਪ੍ਰੋਨਾਂਸੀਏਸ਼ਨ ਦੇਖੋ ਤੁਸੀਂ ਆਪ ਕਰ ਲੈਣਾ। ਇਸ ਨੂੰ ਨਾਰਮਲੀ ਐਜ਼ ਅ ਟੇਬਲ ਵਾਸਤੇ ਵਰਡ ਨੂੰ ਯੂਜ਼ ਕੀਤਾ ਜਾਂਦਾ। ਠੀਕ, ਚਲੋ ਦੋ ਤਰ੍ਹਾਂ ਦਾ ਹੈ, ਇੱਕ ਇੰਡੀਵਿਜੂਅਲ ਡਿਮਾਂਡ ਸ਼ਡਿਊਲ ਹੈ, Schedule ਹੈ, ਇੱਕ ਮਾਰਕੀਟ ਡਿਮਾਂਡ Schedule ਹੈ। ਪਹਿਲੇ ਵਾਲਾ ਇੰਡੀਵਿਜੂਅਲ ਡਿਮਾਂਡ ਹੋਏਗਾ, ਜਿਹਦੇ ਵਿੱਚ demand schedule of an individual buyer ਜਾਂ ਕੰਜ਼ਿਊਮਰ ਦੀ ਗੱਲ ਹੋਏਗੀ। ਇੱਕ ਬਾਇਰ ਜਾਂ ਇੱਕ ਕੰਜ਼ਿਊਮਰ ਦੀ ਗੱਲ ਕਰਾਂਗੇ ਕਿ ਉਹ ਉਸ ਪ੍ਰੋਡਕਟ ਨੂੰ ਖਰੀਦ ਰਿਹਾ ਮਾਰਕੀਟ ਦੇ ਵਿੱਚ, ਸਿਰਫ ਇੱਕ ਬਾਇਰ ਦੀ ਗੱਲ ਕਰਾਂਗੇ। ਜਿਹੜਾ ਮਾਰਕੀਟ ਡਿਮਾਂਡ Schedule ਹੈ, ਉਹਦੇ ਵਿੱਚ commodity by all the consumer purchase ਕੀਤੀ ਜਾ ਰਹੀ ਹੈ, ਡਿਮਾਂਡ ਕੀਤੀ ਜਾ ਰਹੀ ਹੈ ਬੇਸਿਕਲੀ ਕਹਾ ਤਾਂ। ਫਰਕ ਕੀ ਹੈ? ਇਹ 'ਚ ਇੱਕ ਬਾਇਰ ਹੋਏਗਾ, ਇਹ 'ਚ ਸਾਰੇ ਬਾਇਰਸ ਹੋਣਗੇ, ਬਸ ਇੰਨੀ ਗੱਲ ਹੈ। ਹੁਣ ਇਸ ਨੂੰ ਆਪਾਂ ਰਿਪਰੈਜ਼ੈਂਟ ਕਿਵੇਂ ਕਰਨਾ ਹੈ ਟੇਬਲ ਦੇ ਰੂਪ ਵਿੱਚ? ਡਿਮਾਂਡ ਦਾ ਦੇਖੋ ਇੱਕ ਸਿੰਪਲ ਜਿਹਾ ਟੇਬਲ ਬਣੇਗਾ, ਬੜਾ ਪਿਆਰਾ ਜਿਹਾ। ਆਪਾਂ ਡਿਮਾਂਡ ਦਾ ਰਿਲੇਸ਼ਨ ਸ਼ੋ ਕਰ ਰਹੇ ਹਾਂ ਪ੍ਰਾਈਸ ਦੇ ਨਾਲ। ਸਟਾਰਟਿੰਗ ਦੇ ਵਿੱਚ ਵੀ ਦੇਖੋ ਆਪਾਂ ਡੈਫੀਨੇਸ਼ਨ 'ਚ ਵੀ ਇਹੀ ਗੱਲ ਕੀਤੀ ਹੈ ਕਿ ਕੁਆਂਟੀਟੀ ਤੇ ਪ੍ਰਾਈਸ, ਕਿਸੇ ਕਮੋਡਿਟੀ ਦੀ ਪ੍ਰਾਈਸ ਤੇ ਕੁਆਂਟੀਟੀ ਦੇ ਵਿੱਚ ਜੋ ਆਪਾਂ ਰਿਲੇਸ਼ਨਸ਼ਿਪ ਹੈ ਉਹ ਸ਼ੋ ਕਰਨਾ ਹੈ ਡਿਮਾਂਡ ਦੇ ਵਿੱਚ। ਪ੍ਰਾਈਸ PX, quantity, demand ਬਾਰੇ ਗੱਲ ਕਰ ਰਹੇ ਹਾਂ ਆਪਾਂ, ਕੁਆਂਟੀਟੀ ਕਿੰਨੀ ਡਿਮਾਂਡ ਕੀਤੀ ਗਈ ਹੈ। ਜਦੋਂ ਪ੍ਰਾਈਸ 1 ਰੁਪਿਆ ਸੀ ਤਾਂ ਕੁਆਂਟੀਟੀ 4 ਦੀ ਡਿਮਾਂਡ ਕੀਤੀ ਗਈ। ਜਦੋਂ ਪ੍ਰਾਈਸ 2 ਰੁਪਏ ਹੋ ਗਿਆ ਤਾਂ ਓਬਵੀਅਸਲੀ ਇੱਥੇ ਕੁਆਂਟੀਟੀ ਘਟਾਣੀ ਹੈ।
ਇੱਕ ਬੜਾ ਨੈਚੁਰਲ ਜਿਹਾ ਫਿਨੋਮੀਨਾ ਹੈ ਕਿ ਜਦੋਂ ਪ੍ਰਾਈਸ ਵਧੇਗਾ ਤਾਂ ਡਿਮਾਂਡ ਘਟੇਗੀ। ਇੱਕ ਤੋਂ ਬਾਅਦ 2 ਲਿਆ, 4 ਤੋਂ ਬਾਅਦ ਮੈਂ 3 ਲਿਆ, 2 ਤੋਂ ਬਾਅਦ 3, ਫਿਰ 4, ਫਿਰ ਇਧਰ 2, 1। ਇੱਕ ਗੱਲ ਯਾਦ ਰੱਖਣਾ, ਡਿਮਾਂਡ ਨੂੰ ਆਪਾਂ ਕਨਵੈਕਸ ਤੇ ਕਨਕੇਵ ਵਾਲੇ ਪੰਗਿਆਂ 'ਚ ਨਹੀਂ ਬਣਾਵਾਂਗੇ। ਉਹਦਾ ਰੀਜ਼ਨ ਤੁਹਾਨੂੰ ਅਗਲੇ ਚੈਪਟਰ 'ਚ ਪ੍ਰੋਪਰਲੀ ਪਤਾ ਲੱਗੇਗਾ। ਇਹਦਾ ਗ੍ਰਾਫ ਬਿਲਕੁਲ ਸਿੰਪਲ ਸਟ੍ਰੇਟ ਲਾਈਨ ਚੱਲੇਗੀ ਆਪਣੀ, ਠੀਕ? ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। 1, 2, 3, 4, 4, 3, 2, 1, ਸਿੰਪਲ। ਉਧਰਲੇ ਪਾਸੇ ਦੇਖੋ। ਹੁਣ ਆਪਾਂ ਗੱਲ ਕਰਾਂਗੇ ਮਾਰਕੀਟ ਡਿਮਾਂਡ ਸ਼ਡਿਊਲ ਬਾਰੇ। ਦੇਖੋ ਗੱਲ ਕੀ ਹੈ, ਪ੍ਰੋਡਕਟ ਉਹੀ ਹੈ, ਉਹੀ ਚੀਜ਼ ਹੈ, ਬਟ ਇੱਥੇ ਖਾਸ ਕਿਆ ਹੈ? QXA QXB ਲੈ ਲਿਆ, ਮਤਲਬ ਕੰਜ਼ਿਊਮਰ A ਦੁਆਰਾ ਕਿੰਨੀ ਕੁਆਂਟੀਟੀ ਡਿਮਾਂਡ ਕੀਤੀ ਗਈ ਹੈ, ਕੰਜ਼ਿਊਮਰ B ਦੁਆਰਾ ਕਿੰਨੀ ਕੁਆਂਟੀਟੀ ਡਿਮਾਂਡ ਕੀਤੀ ਗਈ ਹੈ। ਦੋ ਕੰਜ਼ਿਊਮਰ ਆਪਾਂ ਸ਼ੋ ਕਰ ਦਿੱਤੇ। ਦੇਖੋ, ਮਾਰਕੀਟ ਡਿਮਾਂਡ ਦੇ ਵਿੱਚ ਕਿਆ ਆਪਾਂ ਦਿਖਾਇਆ ਕਿ ਆਲ ਦਾ ਕੰਜ਼ਿਊਮਰ, ਓਬਵੀਅਸਲੀ ਸਾਰੇ ਤਾਂ ਨਹੀਂ ਸ਼ੋ ਕਰ ਸਕਦੇ, ਦੋ ਆਪਾਂ ਦਿਖਾ ਸਕਦੇ ਹਾਂ ਤੇ ਦੋ ਦਿਖਾ ਕੇ ਆਪਾਂ ਉਹਦਾ ਟੋਟਲ ਸ਼ੋ ਕਰਨਾ ਕਿ ਡਿਮਾਂਡ ਜਦੋਂ 1 ਰੁਪਏ ਸੀ ਤਾਂ ਡਿਮਾਂਡ 9 ਯੂਨਿਟ ਸੀ, ਜਦੋਂ ਪ੍ਰਾਈਸ 1 2 1 ਤੋਂ 2 ਰੁਪਏ ਹੋ ਗਿਆ ਤਾਂ ਡਿਮਾਂਡ ਘਟ ਕੇ 7 ਰੁਪਏ ਰਹਿ ਗਈ, ਫਿਰ ਜਦੋਂ ਪ੍ਰਾਈਸ ਵਧੀ ਗਿਆ ਤਾਂ ਡਿਮਾਂਡ ਘਟੀ ਗਈ। ਓਕੇ, ਲਾਸਟ ਟਾਈਮ ਇੱਕ ਬੱਚਾ ਪੁੱਛ ਰਿਹਾ ਸੀ ਕਿ ਇਹਦੇ ਵਿੱਚ ਜਿਹੜੀ ਅਜ਼ੰਪਸ਼ਨ ਲਈ ਹੈ, ਇੱਕ ਕੰਜ਼ਿਊਮਰ 4 3 2 1 ਬਾਏ ਕਰ ਰਿਹਾ, ਦੂਸਰਾ 5 4 3 2 ਬਾਏ ਕਰ ਰਿਹਾ, ਇਹਨੂੰ ਆਪਾਂ ਇੱਕੋ ਜਿਹਾ ਨਹੀਂ ਲੈ ਸਕਦੇ। ਦੇਖੋ, ਹਰ ਕਸਟਮਰ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੈ, ਆਪਣੀ ਆਪਣੀ ਇਨਕਮ ਹੈ। ਜਿਹਦੇ ਕੋਲ ਪੈਸੇ ਜ਼ਿਆਦਾ ਹੋਣਗੇ ਉਹ ਜ਼ਿਆਦਾ ਖਰੀਦ ਲੈਣਗੇ, ਜਿਹਦੇ ਕੋਲ ਪੈਸੇ ਘੱਟ ਹੋਣਗੇ ਉਹ ਘੱਟ ਖਰੀਦਣਗੇ, ਜਿਹਦਾ ਮੂਡ ਜ਼ਿਆਦਾ ਹੋਏ ਖਰੀਦਣ ਦਾ ਉਹ ਜ਼ਿਆਦਾ ਖਰੀਦਣਗੇ। ਤਾਂ ਇਹ ਥੋੜਾ ਡਿਫਰੈਂਸ ਆਪਾਂ ਦਿਖਾਣੇ ਸੀਗੇ, ਠੀਕ? ਮੇਨ ਤਾਂ ਆਪਾਂ ਟੋਟਲੀ ਸ਼ੋ ਕਰਨਾ, ਇਹਦੀ ਇੰਪੋਰਟੈਂਸ ਹੈ। ਅਗਲੀ ਜਿਹੜੀ ਗੱਲ ਆ ਜਾਂਦੀ ਹੈ, ਜਿਹੜਾ ਕਿ ਆਪਣੇ ਕੋਲ ਹੈ, ਇਹਦਾ ਆਪਾਂ ਫਿਗਰ ਬਣਾਉਣੀ ਹੈ, ਉਹ ਆਪਣੇ ਕੋਲ ਮੇਨ ਪੁਆਇੰਟ ਹੈ ਡਿਮਾਂਡ ਕਰਵ। ਕਰਨਾ ਕਿਵੇਂ ਹੈ ਜੀ? ਕੁਆਂਟੀਟੀ ਨੀਚੇ ਰੱਖਣੀ ਹੈ, ਪ੍ਰਾਈਸ ਉੱਪਰ ਰੱਖਣਾ ਹੈ, 0 ਇੱਥੇ ਲਈ। ਸਭ ਤੋਂ ਪਹਿਲਾਂ ਇੱਕ ਇੰਡੀਵਿਜੂਅਲ ਦਾ ਬਣਾਉਂਦੇ ਆ। 1 2 3 4 ਹੈ, 4 3 2 1 ਹੈ, ਸਿੰਪਲ ਹੈ। 1 2 3 4, 1 2 3 4, ਇੱਕ ਨਾਲ 4। ਜਦੋਂ ਪ੍ਰਾਈਸ 1 ਹੈ, ਵੈਸੇ ਥੋੜਾ ਹਲਕਾ ਜਿਹਾ ਮਾਰ ਕੇ ਦਿਖਾਣਾ, ਮੇਨ ਆਪਾਂ ਨੂੰ ਪੁਆਇੰਟ ਚਾਹੀਦਾ। ਫਿਰ ਜਦੋਂ ਪ੍ਰਾਈਸ 2 ਹੈ ਤਾਂ ਕੁਆਂਟੀਟੀ 3 ਹੈ, ਜਿੱਥੇ ਘਟਿਆ। ਫਿਰ ਜਦੋਂ ਪ੍ਰਾਈਸ 3 ਹੈ ਤਾਂ ਕੁਆਂਟੀਟੀ 2 ਹੈ, ਠੀਕ ਹੈ। ਜਦੋਂ ਪ੍ਰਾਈਸ 4 ਹੈ ਉਦੋਂ ਕੁਆਂਟੀਟੀ 1 ਹੈ।
ਸਕੇਲ ਨਾਲ ਬਹੁਤ ਵਧੀਆ ਬਣ ਜਾਏਗਾ। ਤੇ ਕੋਸ਼ਿਸ਼ ਕਰਿਓ ਕਿ ਮਾਰਜਨਸ ਜੋ ਆਪਾਂ ਇੱਥੇ ਗੈਪ ਲੈਣਾ, ਸੇਮ ਜਿਹਾ ਰੱਖਿਓ, ਤਾਂ ਇਹ ਬਿਲਕੁਲ ਸਟ੍ਰੇਟ ਲਾਈਨ ਬਣੇਗੀ ਬੜੇ ਵਧੀਆ ਤਰੀਕੇ ਨਾਲ। ਠੀਕ, this will be our demand curve ਇਹਨੂੰ ਬੋਲਦੇ ਆ। ਉਹੀ ਜੇ ਆਪਾਂ ਇਹਦੇ ਬਣਾਈਏ, ਦੇਖੋ, ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੈ ਕਿ ਤੁਸੀਂ QX A consumer ਦਾ ਬਣਾਓ, ਫਿਰ B ਦਾ ਬਣਾਓ, ਫਿਰ ਇਕੱਠਾ ਬਣਾ ਲਓ। ਇਕੱਠੇ ਹੀ ਬਣਾ ਲਓ, ਕੰਮ ਨਿਬੜੇਗਾ। A ਦਾ ਤੇ B consumer ਦਾ, ਠੀਕ ਹੈ। 9753 ਚਾਹੀਦੇ ਨੇ, ਤਾਂ ਓਬਵੀਅਸਲੀ ਆਪਾਂ ਇੱਥੇ 2, 4, 6, 8, 10 ਕੁਝ ਇਸ ਤਰ੍ਹਾਂ ਦੇ ਨੰਬਰ ਲੈ ਲਓ ਕਿ ਬਹੁਤੇ ਛੋਟੇ ਵੀ ਨਾ ਹੋਣ, ਬਹੁਤੇ ਬੜੇ ਵੀ ਨਾ ਹੋਣ। ਠੀਕ ਹੈ ਜੀ, ਆਪਣਾ ਸਰ ਜਵੇ। ਇੱਧਰ ਮੇਰੇ ਕੋਲ ਪ੍ਰਾਈਸ ਮੈਨੂੰ 1 2 3 4 ਚਾਹੀਦਾ, ਫਿਰ ਮੈਂ ਨੋਰਮਲ ਲੈ ਲੈਣਾ। ਇੱਕ ਹੋਰ ਬੜੀ ਵੱਡੀ ਤੇ ਬੜੀ ਅਜੀਬ ਜਿਹੀ ਬੱਚੇ ਗਲਤੀ ਕਰਦੇ ਨੇ। ਦੇਖੋ, QX 9753 ਹੈ, ਇਸੇ ਨੰਬਰਾਂ ਨੂੰ ਨਹੀਂ ਲੈਣਾ ਹੁੰਦਾ ਇੱਥੇ। ਆਪਾਂ ਨੰਬਰ ਲੈਣੇ ਇੱਕ ਸੀਕੁਐਂਸ 'ਚ। ਮੈਂ ਇੱਥੇ 0 1 2 3 4 5 6 7 8 9 10 ਤੱਕ ਵੀ ਲੈ ਸਕਦਾ ਸੀ, ਚੱਲ ਜਾਂਦਾ। 2 4 6 8 10 ਉਹ ਵੀ ਚੱਲ ਜਾਂਦਾ। 3 3 ਦਾ ਗੈਪ ਪਾ ਲਓ, 2 2 ਦਾ ਗੈਪ ਪਾ ਲਓ, but gap should be same, ਇਹ ਯਾਦ ਰੱਖਿਓ। ਤੇ ਇਸ ਤੋਂ ਬਾਅਦ ਹੁਣ ਪ੍ਰਾਈਸ ਇੱਕ ਹੈ, ਨੋ ਕੁਆਂਟੀਟੀ। ਪ੍ਰਾਈਸ ਇੱਕ ਹੋਏ ਤਾਂ 9, 9 ਕਿੱਥੇ ਆਊਗਾ? 8 ਤੇ 10 ਦੇ ਵਿੱਚ। ਠੀਕ, ਪ੍ਰਾਈਸ 2 ਹੈ ਤਾਂ ਕੁਆਂਟੀਟੀ 7। ਜਦੋਂ ਪ੍ਰਾਈਸ 3 ਹੈ ਤਾਂ ਕੁਆਂਟੀਟੀ 5, ਤੇ ਜਦੋਂ ਪ੍ਰਾਈਸ 4 ਹੈ ਜੀ ਤਾਂ ਕੁਆਂਟੀਟੀ 3 ਹੈ। ਠੀਕ, ਓਕੇ। ਤੇ ਜਦੋਂ ਇਹਨੂੰ ਆਪਾਂ ਮਿਲਾਵਾਂਗੇ, ਕੁਛ ਇਦਾਂ ਦੀ ਫਿਗਰ ਬਣ ਜਾਏਗੀ। ਠੀਕ ਹੈ ਜੀ, ਇਹ ਵੀ ਡਿਮਾਂਡ ਕਰਵ ਹੈ। ਇਹ ਮਾਰਕੀਟ ਡਿਮਾਂਡ ਕਰਵ ਹੈ, ਇਹ ਇੰਡੀਵਿਜੂਅਲ।